ਸਿਆਣਿਆਂ ਦੀ ਕਹਾਵਤਾਂ ਕਹਿੰਦੇ ਪਾਣੀ ਦਾ ਸਭ ਤੋਂ ਵੱਡਾ ਪੁੰਨ ਹੁੰਦਾ ਜੇ ਕਿਸੇ ਤਿਹਾਏ ਬੰਦੇ ਨੂੰ ਜਾਂ ਪੰਛੀ ਨੂੰ ਜਾਂ ਜਾਨਵਰ ਨੂੰ ਪਿਆਇਆ ਜਾਵੇ। ਅੱਜ ਮਿੱਤਰੋ ਆਪਣੇ ਪਿੰਡ ਦੇ ਵਿੱਚ ਨਾ ਦੋ ਖੇਲਾਂ ਬੰਦ ਬਹੁਤ ਟਾਈਮ ਤੋਂ ਪਈਆਂ ਸੀਗੀਆਂ। ਇਹਨਾਂ ਵਿੱਚ ਪਹਿਲਾਂ ਪਾਣੀ ਭਰਿਆ ਜਾਂਦਾ ਸੀ, ਹੁਣ ਇਹ ਭਰਨੋਂ ਹਟ ਗਏ ਸੀਗੇ। ਇਹ ਗੁਰਦੁਆਰੇ ਦੇ ਨਾਲ ਬਿਲਕੁਲ ਦੋ ਖੇਲਾਂ ਸੀਗੀਆਂ। ਮੇਰੀ ਮਾਤਾ ਕਹਿੰਦੀ ਕੱਲ੍ਹ ਦੋ ਬੱਸੇ ਬੱਦੇ, ਕਹਿੰਦੀ ਬਾਹਲੇ ਤਿਹਾਏ ਸੀ, ਮੈਂ ਬਾਲਟੀ ਧਰੀ, ਬਾਲਟੀ ਪੀ ਗਏ। ਫਿਰ ਮਿੱਤਰੋ ਤੜਕੇ ਆਪਾਂ ਸਾਫ਼ ਸਫਾਈਆ ਕਰਕੇ ਖੇਲਾਂ ਦਾ ਗੁਰਦੁਆਰੇ ਨੂੰ ਲਾ ਕੇ ਪਾਈਪ ਅਤੇ ਦੋਨੇ ਖੇਲਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਭਰੀਆਂ ਨੇ। ਕਹਿੰਦੇ ਪਿੰਡ ਦੇ ਵਿੱਚ ਗਾਈਆਂ ਬੱਸੇ ਹੈ ਨਾ ਸੁੰਨੇ ਫਿਰਦੇ ਨੇ, ਚੱਲ ਪਾਣੀ ਪੀ ਲੈਂਦੇ ਨੇ ਹੈ ਨਾ, ਕਈ ਵਾਰ ਪੰਛੀ ਵੀ ਪੀ ਲੈਂਦੇ ਨੇ। ਅਤੇ ਫਿਰ ਆਪਾਂ ਤੜਕੇ ਨੂੰ ਸਾਫ਼ ਕੀਤਾ ਦੋਨੇ ਖੇਲਾਂ ਦੇ ਵਿੱਚ ਇੱਟਾਂ ਇੱਟਾਂ ਫੂਸ ਖਾਸਾ ਰੇਤਾ ਰੱਪਾ ਖਾਸਾ ਸੀਗਾ। ਪਹਿਲਾਂ ਆਪਾਂ ਛੋਟੀ ਖੇਲ ਭਰੀ, ਫਿਰ ਵੱਡੀ ਖੇਲ ਭਰੀ ਵੀ ਯਾਰ ਕੋਈ ਪੰਛੀ ਪੀ ਲੈਣ। ਲੈ ਵੀ ਮਿੱਤਰੋ, ਜੇ ਤੁਹਾਡੇ ਵੀ ਪਿੰਡਾਂ ਦੇ ਵਿੱਚ ਕੋਈ ਖੇਲ ਹੈ ਜਾਂ ਕੋਈ ਵੀ ਜਗ੍ਹਾ ਹੈਗੀ, ਉੱਥੇ ਪਾਣੀ ਬਈ ਜ਼ਰੂਰ ਰੱਖ ਦਿਆ ਕਰੋ, ਡੋਂਗੇ ਭਰ ਕੇ ਰੱਖ ਦਿਆ ਕਰੋ, ਕੋਈ ਪੰਛੀ ਪੀ ਲੈਂਦਾ। ਆਪਣੇ ਕੋਠਿਆਂ 'ਤੇ ਵੀ ਜ਼ਰੂਰ ਰੱਖ ਦਿਆ ਕਰੋ, ਠੀਕ ਆ ਮਿੱਤਰੋ। ਤੁਹਾਨੂੰ ਪਤਾ ਲੋ ਬਹੁਤ ਪੀ ਪੈਂਦੀ ਆ, ਆਪਾਂ ਤਾਂ ਏਸੀਆਂ 'ਚ ਵੜ ਜਾਂਦੇ ਹਾਂ। ਮੇਰੇ ਕੋਠੇ 'ਤੇ ਵੀ ਰੱਖੇ ਹੋਏ ਨੇ ਡੋਂਗੇ ਭਰ ਕੇ, ਰਬੜ ਦੀਆਂ ਆਹ ਕੇਨੀਆਂ ਭਰ ਕੇ ਰੱਖੇ ਹੋਏ ਨੇ ਵੀ ਪੰਛੀ ਪਾਣੀ ਪੀ ਲੈਣ। ਡੇਲੀ ਇਹਨਾਂ ਵਿੱਚ ਪਾਣੀ ਬਈ ਨਵਾਂ ਪਾਉਣਾ ਮੈਂ, ਉਹ ਨਹੀਂ ਹੈ ਵੀ ਉਹੀ ਪਿਆ, ਡੇਲੀ ਨਵਾਂ ਪਾਣੀ ਪੈਂਦਾ ਪੀਪੀਆਂ ਦੇ ਵਿੱਚ ਵੀ ਪੰਛੀ ਪੀ ਲੈਂਦੇ ਨੇ। ਬਾਕੀ ਤੁਸੀਂ ਆਪਣੇ ਪਿੰਡਾਂ 'ਚ ਬਈ ਜ਼ਰੂਰ ਕੋਠਿਆਂ 'ਤੇ ਹੈ ਨਾ, ਜੇ ਕੋਈ ਸੁੰਨੀ ਜਗ੍ਹਾ ਪਈ ਆ ਉੱਥੇ ਖੇਲ ਬਣੀ, ਉਹਨੂੰ ਜ਼ਰੂਰ ਭਰ ਦਿਆ ਕਰੋ, ਕੋਈ ਪੰਛੀ ਪਾਣੀ ਪੀ ਲੈਂਦਾ। ਬਾਕੀ ਵੀਡੀਓ 'ਤੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗ। ਲੈ ਵੀ ਮਿੱਤਰੋ, ਹੁਣ ਤੁਸੀਂ ਵੀਡੀਓ ਦੇਖ ਕੇ ਕਮੈਂਟ ਵੀ ਕਰੋਗੇ, ਗੁੱਡ ਕੰਮ ਬਾਈ, ਗੁੱਡ ਸੇਵਾ। ਬਸ ਇੱਕ ਕੰਮ ਕਰ ਦਿਓ, ਤੁਸੀਂ ਵੀਡੀਓ ਸ਼ੇਅਰ ਕਰ ਦਿਓ।